ਦੋ ਕੁੜੀਆਂ ਨਾਲ ਆਪਣਾ ਪ੍ਰੇਮ ਆ, ਇਹਦੇ ਨਾਲ ਤੇ bains ਨਾਲ, ਹੋਰ ਆਪਾਂ ਕਿਸੇ ਦੀ।
ਦੋਸਤੋ, elly mangat ਜੋ ਕਿ ਇੱਕ ਨਾਮੀ ਕਲਾਕਾਰ ਹਨ, ਉਹਨਾਂ ਦੀ ਇੱਕ ਲਾਈਵ ਵੀਡੀਓ ਬਾਹਰ ਨਿਕਲ ਕੇ ਆਈ ਹੈ, ਜਿਸ ਵਿੱਚ ਇੱਕ ਸ਼ਖਸ ਦੇ ਗਾਲ ਕੱਢਣ ਤੇ elly mangat ਨੇ ਲਾਈਵ ਸ਼ੋਅ ਵਿੱਚ ਹੀ ਕਹਿ ਦਿੱਤਾ ਕਿ ਇੱਕ ਤਾਂ ਇਹ ਕੁੜੀ ਨਾਲ ਤੇ ਇੱਕ bains ਨਾਲ ਮੇਰਾ ਬਹੁਤ ਪਿਆਰ ਹੈ, ਹੋਰ ਨਹੀਂ ਕਿਸੇ ਨੂੰ ਮੈਂ ਪੁੱਛਦਾ। ਜੀ ਹਾਂ ਦੋਸਤੋ, bains ਜੋ ਕਿ ਕੁਝ ਮਹੀਨੇ ਪਹਿਲਾਂ ਕੰਟਰੋਵਰਸੀ ਦਾ ਸ਼ਿਕਾਰ ਹੋਈ ਸੀ। ਆਓ ਦੇਖਦੇ ਹਾਂ elly mangat ਕੀ ਕਹਿ ਰਹੇ ਹਨ।
ਮੈਂ ਅੱਜ ਤੱਕ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਖੜ ਜਾ, ਖੜ ਜਾ। ਦੋ ਕੁੜੀਆਂ ਨਾਲ ਆਪਣਾ ਪ੍ਰੇਮ ਆ, ਇਹਦੇ ਨਾਲ ਤੇ bains ਨਾਲ, ਹੋਰ ਆਪਾਂ ਕਿਸੇ ਦੀ। ਜਿਹੜਾ ਮੈਨੂੰ ਇੱਜ਼ਤ ਨਾਲ ਬੁਲਾਊਗਾ, ਆਪਾਂ ਉਹਦੀ ਦੁੱਗਣੀ ਰਿਸਪੈਕਟ ਕਵਾਂਗੇ। ਜਿਹੜਾ ਓਏ ਕਹੂਗਾ, ਮੈਂ ਗਾਲ ਕੱਢੂ। ਇਹ ਅਸੂਲ ਆ। ਲਾ ਦੇ।
ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਧੰਨਵਾਦ।